ਸਤਿ ਸ਼੍ਰੀ ਅਕਾਲ ਜੀ, ਮੈਂ ਅਮਨ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਸਾਰੇ ਔਰਤਾਂ ਵੱਲੋਂ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਪਰ ਆਪਾਂ ਗੱਲ ਕਰਾਂਗੇ ਅੱਜ ਕਿ ਸਾਉਣ ਦਾ ਮਹੀਨਾ ਮਨਾਇਆ ਕਿਉਂ ਜਾ ਰਿਹਾ ਹੈ, ਇਹਦੀ ਹਿਸਟਰੀ ਕੀ ਹੈ ਤੇ ਇਹ ਕਦੋਂ ਸ਼ੁਰੂ ਹੋਇਆ। ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਸਾਉਣ ਦਾ ਮਹੀਨਾ ਔਰਤਾਂ ਦੀ ਆਜ਼ਾਦੀ ਦਾ ਮਹੀਨਾ ਵੀ ਆਖਿਆ ਜਾਂਦਾ ਹੈ। ਇਹਦੀ ਸ਼ੁਰੂਆਤ ਹੋਈ ਮੁਗਲ ਕਾਲ ਤੋਂ, ਜਦੋਂ ਮੁਗਲਾਂ ਦਾ ਰਾਜ ਸੀਗਾ। ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਹਿਸਟਰੀ ਪੜ੍ਹੀ ਹੈ, ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਸਾਡੇ ਉੱਪਰ ਮੁਗਲਾਂ ਨੇ ਰਾਜ ਕੀਤਾ। ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਸਾਡੇ ਉੱਪਰ ਮੁਗਲਾਂ ਨੇ ਹੀ ਰਾਜ ਕੀਤਾ। ਮੁਗਲ ਬਾਦਸ਼ਾਹ ਵੱਲੋਂ ਇੱਕ ਅਜਿਹੀ ਜਗ੍ਹਾ ਸਿਲੈਕਟ ਕੀਤੀ ਜਾਂਦੀ ਸੀਗੀ ਜਿੱਥੇ ਆਸ-ਪਾਸ ਕਈ ਪਿੰਡ ਲੱਗਦੇ ਹੋਣ। ਉਹ ਹਮੇਸ਼ਾ ਸਾਉਣ ਦੇ ਮਹੀਨੇ ਲਾਸਟ ਦੇ ਦੋ ਐਤਵਾਰ ਆਉਂਦੇ ਸੀਗੇ, ਤੀਜਾ ਐਤਵਾਰ ਅਤੇ ਚੌਥਾ ਐਤਵਾਰ, ਤੇ ਉਹ ਅਜਿਹੀ ਜਗ੍ਹਾ ਨੂੰ ਸਿਲੈਕਟ ਕਰਦੇ ਸੀਗੇ ਜਿਹਦੇ ਆਸ-ਪਾਸ ਕਈ ਸਾਰੇ ਪਿੰਡ ਲੱਗਦੇ ਹੁੰਦੇ ਸੀਗੇ, ਤੇ ਪਿੰਡ-ਪਿੰਡ ਜਾ ਕੇ ਹੋਕਾ ਦਿੱਤਾ ਜਾਂਦਾ ਸੀਗਾ ਔਰਤਾਂ ਨੂੰ ਕਿ ਸਾਡਾ ਮੁਗਲ ਬਾਦਸ਼ਾਹ ਆਇਆ ਏ, ਉਹਨਾਂ ਨੂੰ ਨੱਚ ਕੇ ਖੁਸ਼ ਕਰਿਆ ਜਾਵੇ। ਤੇ ਇਹਦੇ ਵਿੱਚ ਔਰਤਾਂ ਪੰਜਾਹ ਸਾਲ ਤੋਂ ਘੱਟ ਉਮਰ ਦੀਆਂ ਤੇ ਪੰਦਰਾਂ ਸਾਲ ਤੋਂ ਵੱਧ ਉਮਰ ਦੀਆਂ ਲੜਕੀਆਂ ਵੀ ਮੌਜੂਦ ਸੀ। ਅਗਰ ਕੋਈ ਨਹੀਂ ਆਂਦਾ ਸੀ, ਕੋਈ ਔਰਤ ਉਸ ਸੱਥ ਵਿੱਚ ਨਹੀਂ ਆਉਣਾ ਚਾਹੁੰਦੀ ਸੀ, ਤਾਂ ਉਹਨਾਂ ਨੂੰ ਘੜੀਸ ਕੇ ਲਿਆਇਆ ਜਾਂਦਾ ਸੀਗਾ ਤੇ ਉਹਨਾਂ ਤੇ ਅੰਨ੍ਹੇਵਾਹ ਤਸ਼ੱਦਦ ਕੀਤਾ ਜਾਂਦਾ ਸੀਗਾ। ਤੇ ਇਹ ਗੱਲ ਆਪਣੇ ਸਿੱਖਾਂ ਨੂੰ ਅੰਦਰੇ ਅੰਦਰ ਖਾਈ ਜਾ ਰਹੀ ਸੀਗੀ ਕਿ ਇਸ ਰੀਤ ਨੂੰ ਕਿਸ ਤਰ੍ਹਾਂ ਬੰਦ ਕਰਵਾਇਆ ਜਾਵੇ। ਤੇ ਹੁੰਦਾ ਕੀ ਸੀ, ਉਹ ਗੋਲ ਘੇਰਾ ਬਣਾ ਕੇ ਬੈਠ ਜਾਂਦੇ ਸੀਗੇ ਤੇ ਗੋਲ ਘੇਰੇ ਦੇ ਗੱਭੇ ਔਰਤਾਂ ਨੂੰ ਨਚਾਇਆ ਜਾਂਦਾ ਸੀਗਾ, ਜਿਹਦੇ ਵਿੱਚ ਪੰਜਾਹ ਸਾਲ ਤੋਂ ਘੱਟ ਤੇ ਪੰਦਰਾਂ ਸਾਲ ਤੋਂ ਵੱਧ ਉਮਰ ਦੀਆਂ ਲੜਕੀਆਂ ਸ਼ਾਮਿਲ ਸੀਗੀਆਂ। ਇਹ ਸਿਲਸਿਲਾ ਕਈ ਸਾਲ ਤੱਕ ਐਵੇਂ ਚੱਲਦਾ ਰਿਹਾ ਤੇ ਔਰਤਾਂ ਨੂੰ ਮਜਬੂਰੀ ਵਿੱਚ ਆ ਕੇ ਉਹਨਾਂ ਦੇ ਅੱਗੇ ਨੱਚਣਾ ਪੈਂਦਾ ਸੀਗਾ। ਅਗਰ ਕੋਈ ਨਹੀਂ ਨੱਚਦੀ ਸੀਗੀ ਤਾਂ ਉਸ ਤੇ ਅੰਨ੍ਹੇਵਾਹ ਤਸ਼ੱਦਦ ਕੀਤਾ ਜਾਂਦਾ ਸੀ। ਉਸ ਟਾਈਮ ਨੱਚਣਾ ਔਰਤਾਂ ਦੀ ਮਜਬੂਰੀ ਸੀਗੀ, ਪਰ ਆਪਣੇ ਸਿੱਖਾਂ ਵੱਲੋਂ ਇਹ ਕੰਮ ਜੁੱਤੀ ਦੀ ਨੋਕ ਦੇ ਉੱਤੇ ਬੰਦ ਕਰਵਾਇਆ ਗਿਆ ਤੇ ਹੌਲੀ ਹੌਲੀ ਇਹ ਕੰਮ ਖਤਮ ਹੁੰਦਾ ਗਿਆ। ਆਂਦੇ ਸਾਲ ਨੂੰ ਜਦੋਂ ਮੁਗਲ ਬਾਦਸ਼ਾਹ ਸਾਉਣ ਦੇ ਮਹੀਨੇ ਬਾਦਸ਼ਾਹ ਉੱਥੇ ਨਹੀਂ ਆਂਦਾ, ਤਾਂ ਔਰਤਾਂ ਵੱਲੋਂ ਹਜੇ ਵੀ ਡਰ ਦਾ ਮਾਹੌਲ ਸੀ। ਪਰ ਜਦੋਂ ਚੌਥਾ ਐਤਵਾਰ ਆਇਆ ਤਾਂ ਚੌਥੇ ਐਤਵਾਰ ਨੂੰ ਮੁਗਲ ਬਾਦਸ਼ਾਹ ਨਹੀਂ ਆਇਆ, ਨਾ ਹੀ ਉਹਨਾਂ ਦੇ ਕੋਈ ਸਾਥੀ ਆਏ, ਤੇ ਇਸ ਖੁਸ਼ੀ ਵਿੱਚ ਔਰਤਾਂ ਵੱਲੋਂ ਜਸ਼ਨ ਮਨਾਇਆ ਗਿਆ, ਆਪਣੀ ਖੁਸ਼ੀ ਸਾਂਝੀ ਕੀਤੀ ਗਈ, ਜਿਹਦੇ ਤੇ ਉਹਨਾਂ ਨੇ ਆਪਣੀ ਖੁਸ਼ੀ ਨੂੰ ਜ਼ਾਹਿਰ ਕਰਦੇ ਹੋਏ ਖੀਰ ਬਣਾਈ ਗਈ, ਪੂੜੇ ਤੇ ਮੱਠੀਆਂ ਆਦਿ ਬਣਾਈਆਂ ਗਈਆਂ ਤੇ ਆਪਣੀ ਖੁਸ਼ੀ ਨੂੰ ਸਾਂਝਾ ਕੀਤਾ ਤੇ ਖੁਸ਼ੀ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਨਾਚ ਗਾਣਾ ਆਪਣੇ ਮਨੋਰੰਜਨ ਲਈ ਕੀਤਾ ਤੇ ਉੱਥੋਂ ਤੋਂ ਹੀ ਤੀਆਂ ਮਨਾਉਣ ਦਾ ਰਿਵਾਜ ਸ਼ੁਰੂ ਹੋਇਆ। ਇਹ ਕੋਈ ਸਾਡਾ ਪੁਰਾਤਨ ਸੱਭਿਆਚਾਰ ਨਹੀਂ ਸੀ, ਪਰ ਇਸ ਨੂੰ ਹੌਲੀ ਹੌਲੀ ਸੱਭਿਆਚਾਰ, ਪੰਜਾਬੀ ਸੱਭਿਆਚਾਰ ਦਾ ਰੂਪ ਦੇ ਦਿੱਤਾ ਗਿਆ। ਤੇ ਹੁਣ ਅੱਜ ਦੇ ਟਾਈਮ ਵਿੱਚ ਆਪਾਂ ਦੇਖ ਰਹੇ ਹਾਂ ਕਿ ਔਰਤਾਂ ਵੱਲੋਂ ਸਾਉਣ ਦਾ ਮਹੀਨਾ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਨੂੰ ਮਨਾਉਣ ਵਿੱਚ ਕੋਈ ਹਰਜ ਵੀ ਨਹੀਂ ਹੈ ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਨੂੰ ਗੁਲਾਮੀ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ, ਪਰ ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹਾਂ ਕਿ ਇਹ ਗੁਲਾਮੀ ਦੀ ਨਿਸ਼ਾਨੀ ਹੈ। ਆਪਣੀ ਆਜ਼ਾਦੀ ਮਨਾਉਣ ਦਾ ਹਰ ਇੱਕ ਇਨਸਾਨ ਨੂੰ ਹੱਕ ਹੈ। ਔਰਤਾਂ ਵੱਲੋਂ ਸਾਉਣ ਦਾ ਮਹੀਨਾ ਆਜ਼ਾਦੀ, ਆਪਣੀ ਆਜ਼ਾਦੀ ਲਈ ਮਨਾਇਆ ਜਾਣੇ ਦੀ ਸ਼ੁਰੂਆਤ ਕੀਤੀ ਸੀਗੀ ਤੇ ਹੁਣ ਇਹ ਪਰ ਹੁਣ ਤੱਕ ਇਸ ਰੀਤ ਨੂੰ ਪ੍ਰਚਲਿਤ ਰੱਖਿਆ ਗਿਆ। ਤੇ ਹੁਣ ਗੱਲ ਕਰਦੇ ਹਾਂ ਕਿ ਇਹਦਾ ਨਾਮ ਤੀਆਂ ਹੀ ਕਿਉਂ ਰੱਖਿਆ ਗਿਆ। ਮਾਲਵੇ ਦੀ ਭਾਸ਼ਾ ਵਿੱਚ ਧੀਆਂ ਨੂੰ ਤੀਆਂ ਕਿਹਾ ਜਾਂਦਾ ਹੈ ਜੀ।